ਬੜੀਆਂ ਬਾਰੀਕੀਆਂ ਹੁੰਦੀਆਂ ਨੇ। ਫਰਜ਼ ਕੀਤਾ ਤੁਸੀਂ ਵੇਖਣਾ ਏ, ਅਰੂਜ਼ ਵੇਖਣਾ ਏ, ਤੇ ਤੁਸੀਂ ਲੰਮੀ ਕਹਾਣੀ ਪੜ੍ਹੋ, ਸੁਣੋ। ਜੋ ਅੱਖਾਂ ਨੀਵੀਆਂ ਨੇ ਸ਼ੀਸ਼ਿਆਂ ਦੇ ਸਾਹਮਣੇ ਬਹਿ ਕੇ ਤੇ ਕੰਧਾਂ ਨੂੰ ਸੁਣਾਣੀ ਏ ਬੜੀ ਲੰਮੀ ਕਹਾਣੀ, ਇਹ ਇੱਕ ਮਿਸਰਾ ਏ। ਸਮਝੀ ਗੱਲ? ਮੈਂ ਇਸ ਅਰੂਜ਼ ਚੋਂ ਲੰਘ ਕੇ ਇਹ ਸਟੇਟਮੈਂਟ ਹੈ ਮੇਰੀ ਕਿ ਜਿਹੜਾ ਅਰੂਜ਼ ਹੈ, ਇੱਕ ਜਾਹਿਲਾਨਾ ਹਰਕਤ ਹੈ। ਅਰੂਜ਼ ਕਿਸੇ ਸ਼ਾਇਰੀ ਦਾ ਵਜ਼ਨ ਦਾ ਪੈਮਾਨਾ ਨਹੀਂ ਮੁਕੱਰਰ। ਜਿਸ ਤਰ੍ਹਾਂ 20 ਮੀਲਾਂ ਤੇ ਲਹਿਜਾ ਬਦਲਦਾ ਹੈ, ਇਸ ਤਰ੍ਹਾਂ 20 ਮੀਲਾਂ ਤੇ ਅਰੂਜ਼ ਵੀ ਬਦਲਦਾ ਹੈ। ਕਿਹੜਾ ਲਫ਼ਜ਼ ਗਿਰਾਉਣਾ ਹੈ, ਕਿੱਥੇ ਗਿਰਾਉਣਾ ਹੈ, ਇਹ ਹਰ ਇਲਾਕੇ ਦਾ, ਹਰ ਜ਼ਬਾਨ, ਹਰ ਲਹਿਜੇ ਦਾ ਆਪਣਾ ਮਸਲਾ ਹੁੰਦਾ ਹੈ। ਤੇ ਮੈਂ ਅਸਲ 'ਚ ਬਹੁਤ ਬਿਜ਼ੀ ਹਾਂ, ਨਹੀਂ ਤਾਂ ਮੈਂ ਮੈਦਾਨ ਦਾ ਬੰਦਾ, ਭੱਜਣ ਵਾਲਾ ਨਹੀਂ। ਮੈਂ ਇਸ ਬੰਦੇ ਨਾਲ ਜ਼ਰੂਰ ਗੱਲ ਕਰਾਂਗਾ। ਹੈਂ, ਇੱਧਰ ਮੈਂ ਸਾਰੇ ਮਨਾ ਲਏ ਨੇ ਇਸ ਗੱਲ ਤੇ, ਤੇ ਇਹ ਕਿਉਂ ਨਾ ਮੰਨੇਗਾ ਭਾਈ? ਇਸ ਬੰਦੇ ਦਾ ਸਾਰਾ ਉਹ ਜੋ ਲਿਖਿਆ ਹੈ ਮੈਂ, ਉਹ ਮੈਂ ਸੁਣ ਕੇ ਮਹਿਸੂਸ ਜੋ ਕੀਤਾ ਹੈ ਕਿ ਇਸ ਬੰਦੇ ਨੂੰ ਸਿਵਾਏ ਅਰੂਜ਼ ਤੋਂ ਹੋਰ ਕੱਖ ਨਹੀਂ ਆਉਂਦਾ। ਯਾਨੀ ਕੋਈ ਖਿਆਲ ਤੇ, ਕੋਈ ਸ਼ਾਇਰੀ ਤੇ ਕੋਈ ਗੱਲ ਨਹੀਂ ਹੋਰ ਕੀਤੀ, ਸਿਰਫ ਸਾੜ ਫੱਕਿਆ, ਆਪਣਾ ਇਲਮ ਝਾੜਨ ਦੀ ਕੋਸ਼ਿਸ਼ ਕੀਤੀ ਅਰੂਜ਼ ਦਾ, ਜੋ ਕਿ ਬੋਸੀਦਾ ਹੋ ਚੁੱਕਿਆ ਹੈ। ਸਮਝੀ ਗੱਲ? ਉਹਦੀ ਕੋਈ ਅਹਿਮੀਅਤ ਨਹੀਂ ਰਹਿ ਗਈ। ਜਦੋਂ ਇੱਕ ਇਲਾਕੇ ਤੋਂ ਦੂਸਰੇ ਇਲਾਕੇ 'ਚ ਸ਼ਾਇਰੀ ਜਾਂਦੀ ਏ, ਇੱਕ ਖਿੱਤੇ ਚੋਂ ਦੂਸਰੀ ਖਿੱਤੇ 'ਚ, ਇੱਕ ਜ਼ਬਾਨ ਤੋਂ ਦੂਸਰੀ ਜ਼ਬਾਨ 'ਚ ਕੋਈ ਟਰਾਂਸਲੇਸ਼ਨ ਹੁੰਦੀ ਏ ਜਾਂ ਉਲੱਥਾ ਹੁੰਦਾ ਏ, ਉਹਦੇ 'ਚ ਲਫ਼ਜ਼ਾਂ ਦੇ ਉਚਾਰਨ ਦੇ, ਅਸੀਂ ਨਹੀਂ ਬੋਲਦੇ ਆਂ, ਤੁਸੀਂ ਨਹੀਂ ਬੋਲਦੇ ਜੇ। ਇਸ ਤਰ੍ਹਾਂ ਹੋਰ ਵੀ ਬੜੇ ਲਫ਼ਜ਼ ਨੇ, ਜਿਸ ਤਰ੍ਹਾਂ ਮੈਂ ਜਾਹਿਲ ਲਿਖਿਆ, ਤੁਸੀਂ ਜ਼ਾਹਿਲ ਲਿਖਿਆ।